ਲਾਹੌਰ ਦੀ ਕਚਹਿਰੀ ਦੇ ਵਿੱਚ ਸੰਗਤਾਂ ਉਸ ਵੇਲੇ ਰੋਣ ਤੇ ਬਿਲਖਣ ਲੱਗ ਪਈਆਂ, ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਜਹਾਂਗੀਰ ਨੇ ਕਰੂਰ ਸਜ਼ਾਵਾਂ ਸੁਣਾਈਆਂ ਅਤੇ ਸ਼ਹੀਦ ਕਰਨ ਦੀ ਸਜ਼ਾ ਸੁਣਾਈ, ਜਦਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਹਾਂਗੀਰ ਦੇ ਪੁੱਤਰ ਖੁਸਰੋ ਦੀ ਮਦਦ ਕੀਤੀ ਸੀ। ਫਿਰ ਜਹਾਂਗੀਰ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਇਹ ਸਜ਼ਾਵਾਂ ਕਿਉਂ ਸੁਣਾਈਆਂ? ਆਓ ਜਾਣੀਏ ਇਸ ਵੀਡੀਓ ਵਿੱਚ। ਇਸ ਵੀਡੀਓ ਦੇ ਅੰਤ ਤੱਕ ਜੁੜੇ ਰਹੋ ਤਾਂ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਜੀਵਨ ਨਾਲ ਜੁੜੀਆਂ ਹੋਈਆਂ ਕੁਝ ਖਾਸ ਗੱਲਾਂ ਵੀ ਅਸੀਂ ਜਾਣ ਸਕੀਏ। ਵਾਹਿਗੁਰੂ ਵਾਹਿਗੁਰੂ। ਗੁਰੂ ਅਰਜਨ ਦੇਵ ਜੀ ਦਾ ਜਨਮ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਈਸਵੀ ਵਿੱਚ ਗੋਇੰਦਵਾਲ ਸਾਹਿਬ ਵਿਖੇ ਪੰਜਾਬ ਵਿੱਚ ਹੋਇਆ। ਗੁਰੂ ਜੀ ਦੀ ਮਾਤਾ ਦਾ ਨਾਮ ਬੀਬੀ ਭਾਨੀ ਜੀ ਅਤੇ ਪਿਤਾ ਜੀ ਦਾ ਨਾਮ ਗੁਰੂ ਰਾਮਦਾਸ ਜੀ ਸੀ। ਉਹਨਾਂ ਦੇ ਦੋ ਵੱਡੇ ਭਰਾ ਬਾਬਾ ਪ੍ਰਿਥੀ ਚੰਦ, ਬਾਬਾ ਮਹਾਦੇਵ ਜੀ ਸਨ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਮਾਤਾ ਬੀਬੀ ਭਾਨੀ ਜੀ ਗੁਰੂ ਅਮਰਦਾਸ ਜੀ ਦੀ ਪੁੱਤਰੀ ਸਨ। ਇਸ ਲਈ ਸ੍ਰੀ ਗੁਰੂ ਅਮਰਦਾਸ ਜੀ ਰਿਸ਼ਤੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਨਾ ਸਨ। ਗੁਰੂ ਅਰਜਨ ਦੇਵ ਜੀ ਦੇ ਜਨਮ ਦੇ ਸਮੇਂ ਸ੍ਰੀ ਗੁਰੂ ਅਮਰਦਾਸ ਜੀ ਨੇ ਬਚਨ ਕੀਤੇ ਕਿ ਇਹ ਬਾਲਕ ਵੱਡਾ ਹੋ ਕੇ ਮਹਾਨ ਪੁਰਸ਼ ਬਣੇਗਾ। ਕਹਿੰਦੇ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਬਚਪਨ ਆਪਣੇ ਨਾਨਾ ਗੁਰੂ ਅਮਰਦਾਸ ਜੀ ਕੋਲ ਹੀ ਜ਼ਿਆਦਾ ਬੀਤਿਆ। ਜਦੋਂ ਗੁਰੂ ਜੀ ਛੋਟੇ ਜਿਹੇ ਬਾਲਕ ਸਨ, ਉਹਨਾਂ ਨੇ ਗੇਂਦ ਨਾਲ ਖੇਲਣਾ ਸ਼ੁਰੂ ਕੀਤਾ ਤੇ ਗੇਂਦ ਖੇਲਦੇ-ਖੇਲਦੇ ਗੁਰੂ ਅਮਰਦਾਸ ਜੀ ਦੇ ਮੰਜੇ ਦੇ ਥੱਲੇ ਚਲੀ ਗਈ। ਉਸ ਸਮੇਂ ਸ੍ਰੀ ਗੁਰੂ ਅਮਰਦਾਸ ਜੀ ਆਪਣੇ ਮੰਜੇ ਤੇ ਆਰਾਮ ਕਰ ਰਹੇ ਸੀ। ਜਦੋਂ ਗੁਰੂ ਜੀ ਗੇਂਦ ਲੈਣ ਲਈ ਮੰਜੇ ਦੇ ਕੋਲ ਗਏ ਤੇ ਮੰਜਾ ਕਾਫੀ ਉੱਪਰ ਨੂੰ ਉੱਠ ਗਿਆ। ਉਸ ਸਮੇਂ ਸ੍ਰੀ ਗੁਰੂ ਅਮਰਦਾਸ ਜੀ ਦੀ ਨੀਂਦ ਖੁੱਲ੍ਹੀ ਅਤੇ ਸਹਿਜ ਸੁਭਾਈ ਬਚਨ ਕੀਤੇ, ਇਹ ਕਿਹੜਾ ਵੱਡਾ ਪੁਰਖ ਹੈ ਭਾਰੀ, ਜਿਸ ਮੰਜੀ ਹਿਲਾਈ ਸਾਡੀ ਸਾਰੀ। ਬੀਬੀ ਭਾਨੀ ਜੀ ਨੇ ਕਿਹਾ, ਇਹ ਤੁਹਾਡਾ ਦੋਹਤਾ ਹੈ। ਗੁਰੂ ਜੀ ਨੇ ਬਚਨ ਕੀਤੇ, ਦੋਹਤਾ ਬਾਨੀ ਕਹ ਬਹੁਤਾ। ਬਚਪਨ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਨਾਨਾ ਸ੍ਰੀ ਗੁਰੂ ਅਮਰਦਾਸ ਜੀ ਕੋਲੋਂ ਪੰਜਾਬੀ ਦੀ ਵਿੱਦਿਆ ਲਈ ਤੇ ਨਾਲ ਹੀ ਉਹਨਾਂ ਨੇ ਰਾਗ ਸਿੱਖਿਆ ਵੀ ਸਿੱਖੀ। ਉਸ ਸਮੇਂ ਸ੍ਰੀ ਗੁਰੂ ਅਰਜਨ ਦੇਵ ਜੀ ਚਾਰ ਸਾਲ ਦੇ ਸਨ। ਬਾਬਾ ਮੋਹਰੀ ਜੀ ਕੋਲੋਂ ਗੁਰੂ ਜੀ ਨੇ ਗਣਿਤ ਦੀ ਵਿੱਦਿਆ ਹਾਸਲ ਕੀਤੀ ਅਤੇ ਪੰਡਤ ਬੇਨੀ ਜੀ ਕੋਲੋਂ ਸੰਸਕ੍ਰਿਤ ਦੀ ਵਿੱਦਿਆ ਹਾਸਲ ਕੀਤੀ। ਗੁਰੂ ਜੀ ਨੇ ਦਸ ਸਾਲ ਦੀ ਉਮਰ ਵਿੱਚ ਸਾਰੀ ਵਿੱਦਿਆ ਪ੍ਰਾਪਤ ਕਰ ਲਈ।
ਗੁਰੂ ਜੀ ਨੂੰ ਗੁਰਬਾਣੀ ਮੂੰਹ ਜ਼ਬਾਨੀ ਸਾਰੀ ਯਾਦ ਸੀ। ਘੋੜਸਵਾਰੀ ਅਤੇ ਨੇਜੇ ਦਾ ਵੀ ਗੁਰੂ ਜੀ ਨੂੰ ਬਹੁਤ ਸ਼ੌਕ ਸੀ। ਮਾਤਾ ਭਾਨੀ ਜੀ ਨੇ ਆਪਣੇ ਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਗੁਰੂ ਦੇ ਭਾਣੇ ਵਿੱਚ ਰਹਿਣ ਦੀ ਸਿੱਖਿਆ ਦਿੱਤੀ ਅਤੇ ਪਿਤਾ ਸ੍ਰੀ ਗੁਰੂ ਰਾਮਦਾਸ ਜੀ ਨੇ ਸੱਚੀ ਤੇ ਪਵਿੱਤਰ ਸੇਵਾ ਦੀ ਸੀਖ ਦਿੱਤੀ। ਗੁਰੂ ਅਰਜਨ ਦੇਵ ਜੀ ਦਾ ਵਿਆਹ ਮਾਤਾ ਗੰਗਾ ਜੀ ਨਾਲ ਹੋਇਆ। ਇਤਿਹਾਸ ਦੇ ਵਿੱਚ ਦਰਜ ਹੈ, ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਵਿਆਹ ਦੇ ਲਈ ਬਰਾਤ ਪਿੰਡ ਵਿੱਚ ਲੈ ਕੇ ਗਏ, ਉੱਥੇ ਦੇ ਸਰਪੰਚ ਨੇ ਬੜੇ ਪਿਆਰ ਤੇ ਸ਼ਰਧਾ ਨਾਲ ਗੁਰੂ ਅਮਰਦਾਸ ਜੀ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ, ਇੱਥੇ ਪਿੰਡ ਦੀ ਇੱਕ ਵਿਆਹ ਤੋਂ ਪਹਿਲੇ ਦੀ ਰੀਤ ਹੈ, ਉਹ ਜੋ ਪੂਰੀ ਹੋ ਜਾਏਗੀ ਤਾਂ ਹੀ ਬਰਾਤ ਪਿੰਡ ਵਿੱਚ ਦਾਖਲ ਹੋ ਸਕਦੀ ਹੈ। ਪਹਿਲੇ ਘੋੜਸਵਾਰੀ ਕਰਨੀ ਹੈ, ਉਸ ਤੋਂ ਬਾਅਦ ਨੇਜੇ ਦੇ ਨਾਲ ਘੋੜੇ ਤੇ ਬੈਠ ਕੇ ਕਿੱਲੀ ਨੂੰ ਬਾਹਰ ਕੱਢਣਾ ਹੈ। ਗੁਰੂ ਅਮਰਦਾਸ ਜੀ ਨੇ ਇਹ ਰੀਤ ਸਵੀਕਾਰ ਕੀਤੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪਹਿਲੇ ਘੋੜਸਵਾਰੀ ਕਰਕੇ ਘੋੜੇ ਤੇ ਬੈਠ ਕੇ ਨੇਜੇ ਦੇ ਨਾਲ ਪਹਿਲੀ ਵਾਰ ਵਿੱਚ ਹੀ ਕਿੱਲੀ ਨੂੰ ਬਾਹਰ ਕੱਢ ਦਿੱਤਾ। ਰੀਤ ਪੂਰੀ ਹੋਣ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਵਿਆਹ ਮਾਤਾ ਗੰਗਾ ਜੀ ਦੇ ਨਾਲ ਰੀਤ ਰਿਵਾਜ ਦੇ ਨਾਲ ਹੋ ਗਿਆ। ਮਾਤਾ ਗੰਗਾ ਜੀ ਦੇ ਘਰ ਬਾਬਾ ਬੁੱਢਾ ਸਾਹਿਬ ਜੀ ਦੇ ਆਸ਼ੀਰਵਾਦ ਨਾਲ ਕਈ ਸਾਲਾਂ ਬਾਅਦ ਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਨਮ ਲਿਆ, ਜੋ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਸਿੱਖਾਂ ਦੇ ਛੇਵੇਂ ਗੁਰੂ ਬਣੇ। ਤੇ ਪਿਤਾ ਨੇ ਜਦੋਂ ਮਹਿਸੂਸ ਕੀਤਾ ਕਿ ਹੁਣ ਸੱਚਖੰਡ ਜਾਣ ਦਾ ਸਮੇਂ ਆ ਗਿਆ ਹੈ, ਤਾਂ ਉਹਨਾਂ ਨੇ ਗੁਰੂਆਂ ਦੀ ਮਰਿਆਦਾ ਅਨੁਸਾਰ ਅਗਲਾ ਸਿੱਖ ਗੁਰੂ ਨਿਯੁਕਤ ਕਰਨ ਦਾ ਸੋਚਿਆ ਤੇ ਤਿੰਨਾਂ ਪੁੱਤਰਾਂ ਦੀ ਪ੍ਰੀਖਿਆ ਲੈਣੀ ਚਾਹੀ। ਉਹਨਾਂ ਦਿਨਾਂ ਦੇ ਵਿੱਚ ਲਾਹੌਰ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਦੇ ਇੱਕ ਰਿਸ਼ਤੇਦਾਰਾਂ ਦੇ ਲੜਕੇ ਦਾ ਵਿਆਹ ਸੀ, ਜਿੱਥੇ ਸ਼ਾਮਿਲ ਹੋਣਾ ਸੀ। ਗੁਰੂ ਜੀ ਨੇ ਆਪ ਨਾ ਜਾ ਕੇ ਤਿੰਨਾਂ ਪੁੱਤਰਾਂ ਦੇ ਵਿੱਚੋਂ ਇੱਕ ਪੁੱਤਰ ਨੂੰ ਲਾਹੌਰ ਭੇਜਣ ਦੀ ਸੋਚੀ। ਉਹਨਾਂ ਨੇ ਸੋਚਿਆ ਤੇ ਨਾਲ ਹੀ ਪਤਾ ਲੱਗ ਜਾਏਗਾ ਤਿੰਨਾਂ ਪੁੱਤਰਾਂ ਦੇ ਵਿੱਚੋਂ ਕੌਣ ਆਗਿਆਕਾਰੀ ਪੁੱਤਰ ਹੈ। ਜਿਹੜਾ ਖਰਾ ਉਤਰੇਗਾ ਉਸ ਨੂੰ ਗੁਰਗੱਦੀ ਸੌਂਪ ਦਿੱਤੀ ਜਾਵੇਗੀ। ਪਹਿਲੇ ਦੋ ਵੱਡੇ ਪੁੱਤਰਾਂ ਨੂੰ ਬੁਲਾਇਆ, ਉਹਨਾਂ ਨੇ ਸਾਫ਼ ਮਨ੍ਹਾ ਕਰ ਦਿੱਤਾ। ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਜਾਣ ਲਈ ਕਿਹਾ। ਗੁਰੂ ਜੀ ਨੇ ਉਸੇ ਵੇਲੇ ਗੁਰੂ ਜੀ ਦੀ ਗੱਲ ਮੰਨ ਲਈ। ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਅੱਗੇ ਇੱਕ ਸ਼ਰਤ ਰੱਖੀ ਕਿ ਜਦੋਂ ਤੱਕ ਅਸੀਂ ਨਹੀਂ ਬੁਲਾਵਾਂਗੇ, ਤਦੋਂ ਤੱਕ ਤੁਸੀਂ ਉੱਥੇ ਹੀ ਰਹੋਗੇ। ਗੁਰੂ ਅਰਜਨ ਦੇਵ ਜੀ ਨੇ ਇਹ ਗੱਲ ਵੀ ਸਵੀਕਾਰ ਕਰ ਲਈ। ਸ੍ਰੀ ਗੁਰੂ ਅਰਜਨ ਦੇਵ ਜੀ ਹੁਣ ਲਾਹੌਰ ਚਲੇ ਗਏ। ਲਾਹੌਰ ਵਿੱਚ ਵਿਆਹ ਦੀ ਸਮਾਪਤੀ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਆਪਣੇ ਆਪਣੇ ਪਿਤਾ ਜੀ ਦੇ ਪੁਰਾਣੇ ਘਰ ਚੂਨਾ ਮੰਡੀ ਲਾਹੌਰ ਵਿੱਚ ਰਹਿਣ ਲੱਗੇ। ਗੁਰੂ ਜੀ ਉੱਥੇ ਰੋਜ਼ ਕੀਰਤਨ ਕਰਦੇ।
ਆਪ ਜੀ ਦੀ ਆਵਾਜ਼ ਬਹੁਤ ਸੁਰੀਲੀ ਸੀ, ਜਿਸ ਨੂੰ ਸੁਣ ਕੇ ਸੰਗਤਾਂ ਦੀ ਗਿਣਤੀ ਦਿਨ ਬ ਦਿਨ ਰੋਜ਼ ਵੱਧਦੀ ਗਈ। ਉੱਥੇ ਰਹਿੰਦੇ ਹੋਏ ਗੁਰੂ ਜੀ ਨੂੰ ਦੋ ਸਾਲ ਤੋਂ ਜ਼ਿਆਦਾ ਹੋ ਗਏ, ਪਰ ਉਹਨਾਂ ਦੇ ਪਿਤਾ ਗੁਰੂ ਰਾਮਦਾਸ ਜੀ ਨੇ ਉਹਨਾਂ ਨੂੰ ਵਾਪਿਸ ਨਹੀਂ ਬੁਲਾਇਆ ਸੀ। ਫਿਰ ਗੁਰੂ ਜੀ ਨੇ ਇੱਕ ਪੱਤਰ ਲਿਖਿਆ, ਜੋ ਸੇਵਕ ਦੇ ਹੱਥ ਸ੍ਰੀ ਅੰਮ੍ਰਿਤਸਰ ਭੇਜਿਆ। ਉਹ ਪੱਤਰ ਪ੍ਰਿਥੀ ਚੰਦ ਗੁਰੂ ਜੀ ਦੇ ਵੱਡੇ ਭਰਾ ਨੇ ਆਪਣੇ ਕੋਲ ਹੀ ਰੱਖ ਲਿਆ, ਅੱਗੇ ਗੁਰੂ ਜੀ ਤੱਕ ਨਾ ਪਹੁੰਚਾਇਆ। ਜਦੋਂ ਉਸ ਪੱਤਰ ਦਾ ਜਵਾਬ ਨਾ ਆਇਆ, ਗੁਰੂ ਜੀ ਨੇ ਦੂਸਰਾ ਪੱਤਰ ਲਿਖ ਕੇ ਸੇਵਕ ਦੇ ਹੱਥ ਭੇਜਿਆ। ਫਿਰ ਪ੍ਰਿਥੀ ਚੰਦ ਨੇ ਉਸੇ ਤਰ੍ਹਾਂ ਪੱਤਰ ਆਪਣੇ ਕੋਲ ਰੱਖ ਲਿਆ, ਗੁਰੂ ਜੀ ਤੱਕ ਨਾ ਪਹੁੰਚਾਇਆ। ਜਦੋਂ ਦੋ ਪੱਤਰਾਂ ਦਾ ਜਵਾਬ ਨਾ ਮਿਲਿਆ, ਗੁਰੂ ਜੀ ਨੇ ਇੱਕ ਹੋਰ ਪੱਤਰ ਲਿਖਿਆ, ਜਿਸ ਦੇ ਉੱਪਰ ਤੀਸਰਾ ਪੱਤਰ ਲਿਖ ਕੇ ਸੇਵਕ ਦੇ ਹੱਥ ਭੇਜ ਦਿੱਤਾ ਅਤੇ ਸੇਵਕ ਨੂੰ ਖਾਸ ਕਿਹਾ, ਇਹ ਗੁਰੂ ਪਿਤਾ ਜੀ ਦੇ ਹੱਥ ਹੀ ਦੇਣਾ ਹੈ। ਸੇਵਕ ਨੇ ਉਸੇ ਤਰ੍ਹਾਂ ਹੀ ਕੀਤਾ, ਜਾ ਕੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਉਹ ਤੀਸਰਾ ਪੱਤਰ ਦੇ ਦਿੱਤਾ। ਗੁਰੂ ਜੀ ਨੇ ਜਦ ਉੱਪਰ ਲਿਖਿਆ ਦੇਖਿਆ, ਤੀਸਰਾ ਪੱਤਰ ਲਿਖਿਆ ਹੈ, ਤਾਂ ਉਹ ਬਹੁਤ ਹੈਰਾਨ ਹੋਏ। ਤਾਂ ਸੇਵਕ ਕੋਲੋਂ ਪੁੱਛਿਆ, ਪਹਿਲੇ ਦੋ ਪੱਤਰ ਕਿੱਥੇ ਹਨ? ਫਿਰ ਸੇਵਕ ਨੇ ਜਵਾਬ ਦਿੱਤਾ, ਉਹ ਪ੍ਰਿਥੀ ਚੰਦ ਕੋਲ ਹੀ ਹਨ। ਗੁਰੂ ਪਿਤਾ ਨੇ ਪ੍ਰਿਥੀ ਚੰਦ ਨੂੰ ਆਪਣੇ ਕੋਲ ਬੁਲਾਇਆ, ਫਿਰ ਉਹ ਨਾ ਮੰਨੇ। ਗੁਰੂ ਜੀ ਨੇ ਤਲਾਸ਼ੀ ਲਈ, ਉਸ ਤੋਂ ਬਾਅਦ ਦੋਨੋਂ ਪੱਤਰ ਮਿਲ ਗਏ। ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਬੁਲਾਇਆ ਅਤੇ ਕਿਹਾ ਕਿ ਤੁਸੀਂ ਸਾਰੀ ਪ੍ਰੀਖਿਆਵਾਂ ਵਿੱਚੋਂ ਪਾਸ ਉਤਰੇ ਹੋ। ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਸੌਂਪ ਦਿੱਤੀ। ਪ੍ਰਿਥੀ ਚੰਦ ਨੂੰ ਇਸ ਗੱਲ ਦਾ ਬਹੁਤ ਧੱਕਾ ਲੱਗਾ। ਉਹ ਆਪਣੇ ਭਰਾ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਆਪਣਾ ਦੁਸ਼ਮਣ ਸਮਝਣ ਲੱਗ ਪਿਆ। ਗੁਰੂ ਅਰਜਨ ਦੇਵ ਜੀ ਸ੍ਰੀ ਅੰਮ੍ਰਿਤਸਰ ਵਿੱਚ ਰੋਜ਼ ਦਰਬਾਰ ਲਗਾਉਂਦੇ ਸਨ। ਗੁਰੂ ਜੀ ਕਥਾ ਕਰਦੇ ਅਤੇ ਕੀਰਤਨ ਕਰਦੇ ਅਤੇ ਸਾਰੀ ਸੰਗਤ ਨੂੰ ਉਪਦੇਸ਼ ਦਿੰਦੇ ਸਨ। ਦਰਬਾਰ ਦੇ ਵਿੱਚ ਸੱਤਾ ਤੇ ਉਹਨਾਂ ਦਾ ਪੁੱਤਰ ਬਲਵੰਡ ਦਰਬਾਰ ਵਿੱਚ ਕੀਰਤਨ ਕਰਦੇ ਸੀ। ਇੱਕ ਦਿਨ ਉਹਨਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਿਹਾ ਕਿ ਸਾਡੀ ਪੁੱਤਰੀ ਦਾ ਵਿਆਹ ਹੈ, ਸਾਡੀ ਮਦਦ ਕਰੋ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬੜੀ ਨਮਰਤਾ ਦੇ ਨਾਲ ਕਿਹਾ, ਅੱਜ ਦਰਬਾਰ ਦੇ ਵਿੱਚ ਜਿੰਨਾ ਵੀ ਚੜਾਵਾ ਹੋਏਗਾ, ਉਹ ਤੁਹਾਨੂੰ ਦੇ ਦਿੱਤਾ ਜਾਏਗਾ। ਗੁਰੂ ਜੀ ਦੇ ਬਚਨਾਂ ਅਨੁਸਾਰ ਸ਼ਾਮ ਨੂੰ ਚੜਾਵਾ ਸੱਤਾ ਤੇ ਬਲਵੰਡ ਨੂੰ ਦੇ ਦਿੱਤਾ ਗਿਆ। ਸੱਤਾ ਤੇ ਬਲਵੰਡ ਨੇ ਜਦੋਂ ਉਹ ਰਾਸ਼ੀ ਗਿਣੀ ਤਾਂ ਬਹੁਤ ਹੀ ਘੱਟ ਸੀ ਤੇ ਉਹ ਮਨ ਹੀ ਮਨ ਵਿੱਚ ਬਹੁਤ ਦੁਖੀ ਹੋਏ। ਇਸ ਗੱਲ ਦਾ ਪ੍ਰਿਥੀ ਚੰਦ ਨੇ ਫਾਇਦਾ ਚੁੱਕਦੇ ਹੋਏ ਸੱਤਾ ਤੇ ਬਲਵੰਡ ਨੂੰ ਕਿਹਾ ਕਿ ਗੁਰੂ ਅਰਜਨ ਦੇਵ ਜੀ ਨੇ ਪਹਿਲੇ ਹੀ ਸੰਗਤਾਂ ਨੂੰ ਚੜਾਵਾ ਘੱਟ ਚੜਾਉਣ ਦਾ ਕਿਹਾ ਸੀ ਅਤੇ ਕਹਿਣ ਲੱਗਾ ਕਿ ਤੁਹਾਡੇ ਕੀਰਤਨ ਕਰਨ ਦੇ ਨਾਲ ਹੀ ਚੜ੍ਹਾਵਾ ਇਕੱਠਾ ਹੁੰਦਾ ਹੈ। ਜੇ ਤੁਸੀਂ ਕੀਰਤਨ ਛੱਡ ਦਿਓ ਤਾਂ ਗੁਰੂ ਜੀ ਨੂੰ ਇੱਕ ਟਾਈਮ ਦਾ ਲੰਗਰ ਵੀ ਨਹੀਂ ਪੱਕ ਸਕੇਗਾ। ਉਹ ਦੋਨੋਂ ਪ੍ਰਿਥੀ ਚੰਦ ਦੀ ਗੱਲਾਂ ਦੇ ਵਿੱਚ ਆ ਗਏ ਤੇ ਗੁਰੂ ਜੀ ਨੂੰ ਗੁਰੂ ਘਰ ਦੇ ਖਿਲਾਫ ਬਹੁਤ ਬੁਰੇ ਬੋਲ ਬੋਲੇ। ਇੱਥੋਂ ਤੱਕ ਕਿਹਾ ਕਿ ਸਾਡੇ ਕੀਰਤਨ ਕਰਨ ਦੇ ਨਾਲ ਹੀ ਦਰਬਾਰ ਵਿੱਚ ਸੰਗਤਾਂ ਆਉਂਦੀਆਂ ਹਨ, ਜੇ ਅਸੀਂ ਕੀਰਤਨ ਨਾ ਕਰੀਏ ਤੇ ਤੁਹਾਨੂੰ ਕੋਈ ਗੁਰੂ ਵੀ ਨਾ ਕਹੇ। ਗੁਰੂ ਜੀ ਨੇ ਬੜੇ ਸਹਿਜ ਸੁਭਾਅ ਨਾਲ ਉਹਨਾਂ ਦੋਨਾਂ ਨੂੰ ਸਮਝਾਇਆ, ਪਰ ਫਿਰ ਵੀ ਉਹ ਰੁਕੇ ਨਾ। ਆਖਿਰ ਵਿੱਚ ਗੁਰੂ ਜੀ ਨੇ ਹੁਕਮ ਦਿੱਤਾ ਕਿ ਜਿਹੜਾ ਸੱਤਾ ਤੇ ਬਲਵੰਡ ਦੀ ਮਦਦ ਕਰੇਗਾ, ਉਸ ਨੂੰ ਗਧੇ ਤੇ ਬਿਠਾ ਕੇ ਕਾਲਾ ਮੂੰਹ ਕਰ ਦਿੱਤਾ ਜਾਵੇਗਾ, ਕਿਉਂਕਿ ਇਹਨਾਂ ਦੋਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਨਿੰਦਾ ਕੀਤੀ ਹੈ, ਗੁਰੂ ਘਰ ਦੀ ਬੇਅਦਬੀ ਕੀਤੀ ਹੈ। ਗੁਰੂ ਜੀ ਦੇ ਹੁਕਮਾਂ ਅਨੁਸਾਰ ਕਿਸੇ ਨੇ ਵੀ ਸੱਤਾ ਤੇ ਬਲਵੰਡ ਦੀ ਮਦਦ ਨਾ ਕੀਤੀ। ਬਾਅਦ ਵਿੱਚ ਸੱਤਾ ਤੇ ਬਲਵੰਡ ਨੂੰ ਬੜੀ ਗਰੀਬੀ ਝੇਲਣੀ ਪਈ ਤੇ ਦੋਨੋਂ ਜਾਣੇ ਬਿਮਾਰ ਰਹਿਣ ਲੱਗ ਪਏ। ਹੁਣ ਗੁਰੂ ਜੀ ਦਰਬਾਰ ਦੇ ਵਿੱਚ ਖੁਦ ਕੀਰਤਨ ਕਰਦੇ ਅਤੇ ਸਾਜ਼ ਵਜਾਉਂਦੇ। ਸੰਗਤਾਂ ਨੂੰ ਕੀਰਤਨ ਦਾ ਹੋਰ ਵੀ ਆਨੰਦ ਆਉਣ ਲੱਗ ਪਿਆ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਦਰਸ਼ਨ ਕਰਦੀਆਂ ਅਤੇ ਕੀਰਤਨ ਸੁਣਦੀਆਂ। ਜਦੋਂ ਸੱਤਾ ਤੇ ਬਲਵੰਡ ਨੂੰ ਇਹ ਖਬਰ ਮਿਲੀ ਕਿ ਗੁਰੂ ਜੀ ਆਪ ਕੀਰਤਨ ਕਰਦੇ ਹਨ ਅਤੇ ਸੰਗਤਾਂ ਵੱਧ ਤੋਂ ਵੱਧ ਆਉਂਦੀਆਂ ਹਨ, ਤਾਂ ਉਹਨਾਂ ਨੂੰ ਬਹੁਤ ਪਛਤਾਵਾ ਹੋਇਆ। ਕਿਸੇ ਨੇ ਸੱਤਾ ਤੇ ਬਲਵੰਡ ਨੂੰ ਕਿਹਾ ਕਿ ਤੁਸੀਂ ਲਾਹੌਰ ਦੇ ਵਿੱਚ ਭਾਈ ਲੱਦੇ ਪਰਉਪਕਾਰੀ ਕੋਲ ਚਲੇ ਜਾਓ, ਉਹ ਤੁਹਾਡੀ ਜ਼ਰੂਰ ਮਦਦ ਕਰਨਗੇ। ਉਹ ਗੁਰੂ ਅਰਜਨ ਦੇਵ ਜੀ ਨੂੰ ਬਹੁਤ ਮੰਨਦੇ ਹਨ। ਜਦੋਂ ਉਹ ਲਾਹੌਰ ਭਾਈ ਲੱਦੇ ਕੋਲ ਪਹੁੰਚੇ ਤਾਂ ਭਾਈ ਲੱਦੇ ਨੇ ਕਿਹਾ, ਤੁਸੀਂ ਦੋਨਾਂ ਨੇ ਤਾਂ ਗੁਰੂ ਜੀ ਦਾ ਨਿਰਾਦਰ ਕੀਤਾ ਹੈ, ਗੁਰੂ ਨਾਨਕ ਦੇ ਘਰ ਦੀ ਨਿੰਦਾ ਕੀਤੀ ਹੈ। ਮੈਂ ਤੁਹਾਡੇ ਦੋਨਾਂ ਦੇ ਕਹਿਣ ਤੇ ਤੁਹਾਡੀ ਗੱਲ ਮੰਨ ਲਵਾਂ, ਪਰ ਗੁਰੂ ਜੀ ਨੇ ਸ਼ਰਤ ਵੀ ਬੜੀ ਵੱਡੀ ਰੱਖੀ ਹੈ ਕਿ ਕਾਲਾ ਮੂੰਹ ਕਰਕੇ ਗਧੇ ਦੇ ਉੱਪਰ ਬਿਠਾ ਦੇਣਗੇ। ਸੱਤਾ ਤੇ ਬਲਵੰਡ ਨੇ ਫਿਰ ਭਾਈ ਲੱਦੇ ਨੂੰ ਬੇਨਤੀ ਕੀਤੀ ਕਿ ਸਾਡੀ ਮਦਦ ਕਰੋ, ਗੁਰੂ ਜੀ ਨੇ ਤੁਹਾਡੀ ਗੱਲ ਨਹੀਂ ਮੋੜਨੀ। ਭਾਈ ਲੱਦਾ ਨੇ ਉਹਨਾਂ ਦੋਨਾਂ ਦੀ ਗੱਲ ਮੰਨ ਲਈ ਤੇ ਖੁਦ ਹੀ ਆਪਣਾ ਕਾਲਾ ਮੂੰਹ ਕਰਕੇ ਗਧੇ ਉੱਪਰ ਬੈਠ ਕੇ ਦੋਨਾਂ ਨੂੰ ਲੈ ਕੇ ਸ੍ਰੀ ਅੰਮ੍ਰਿਤਸਰ ਗੁਰੂ ਅਰਜਨ ਜੀ ਪਾਸ ਚਲੇ ਗਏ। ਜਦੋਂ ਗੁਰੂ ਪਾਸ ਪਹੁੰਚੇ ਤਾਂ ਗੁਰੂ ਜੀ ਨੇ ਭਾਈ ਲੱਦੇ ਨੂੰ ਪਹਿਚਾਨ ਲਿਆ ਤੇ ਕਹਿਣ ਲੱਗੇ, ਭਾਈ ਲੱਦਿਆ, ਤੂੰ ਤਾਂ ਇਹਨਾਂ ਦੋਨਾਂ ਦੀ ਸਿਫਾਰਿਸ਼ ਲੈ ਕੇ ਸਾਡੇ ਕੋਲ ਪਹੁੰਚ ਗਿਆ ਹੈ, ਪਰ ਤੈਨੂੰ ਪਤਾ ਨਹੀਂ ਇਹਨਾਂ ਨੇ ਗੁਰੂ ਘਰ ਦੀ ਨਿੰਦਾ ਕੀਤੀ ਹੈ। ਜੇ ਇਹ ਦੋਵੇਂ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਹਨ ਤਾਂ ਗੁਰੂ ਘਰ ਦੀ ਜਿਸ ਮੂੰਹ ਨਾਲ ਬੇਇੱਜ਼ਤੀ ਕੀਤੀ ਸੀ, ਉਸ ਮੂੰਹ ਨਾਲ ਮਾਫੀ ਮੰਗਣ ਅਤੇ ਗੁਰੂ ਜੀ ਦੀ ਪ੍ਰਸ਼ੰਸਾ ਕਰਨ, ਫਿਰ ਇਹਨਾਂ ਦੀ ਬਿਮਾਰੀ ਵੀ ਠੀਕ ਹੋ ਜਾਏਗੀ। ਸੱਤਾ ਤੇ ਬਲਵੰਡ ਗੁਰੂ ਜੀ ਦੀ ਚਰਨਾਂ ਵਿੱਚ ਬੈਠ ਕੇ ਮਾਫੀ ਮੰਗਣ ਲੱਗੇ। ਗੁਰੂ ਜੀ ਨੇ ਸੱਤਾ ਅਤੇ ਬਲਵੰਡ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਾਰ ਲਿਖੀ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਗ ਨੌ ਸੌ ਛਿਆਹਠ ਤੋਂ ਨੌ ਸੌ ਅਠਾਹਠ ਤੱਕ ਦਰਜ ਹੈ। ਇਤਿਹਾਸ ਦੇ ਵਿੱਚ ਲਿਖਿਆ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਕਾਫੀ ਸਮੇਂ ਤੱਕ ਔਲਾਦ ਨਹੀਂ ਸੀ ਹੋਈ। ਇਸ ਲਈ ਉਹਨਾਂ ਦੀ ਪਤਨੀ ਮਾਤਾ ਗੰਗਾ ਜੀ ਕਾਫੀ ਉਦਾਸ ਰਹਿੰਦੇ ਸਨ, ਕਿਉਂਕਿ ਉਹਨਾਂ ਦੇ ਜੇਠ ਪ੍ਰਿਥੀ ਚੰਦ ਤੇ ਉਹਨਾਂ ਦੀ ਪਤਨੀ ਉਹਨਾਂ ਨੂੰ ਤਾਨੇ ਲਾਉਂਦੇ ਸਨ। ਫਿਰ ਮਾਤਾ ਗੰਗਾ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਅਰਦਾਸ ਤੇ ਬੇਨਤੀ ਕੀਤੀ, ਗੁਰੂ ਜੀ, ਮੈਨੂੰ ਪੁੱਤਰ ਦੀ ਦਾਤ ਬਖਸ਼ੋ। ਮਾਤਾ ਗੰਗਾ ਦੀ ਬੇਨਤੀ ਸੁਣ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਿਹਾ, ਤੁਸੀਂ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਪਾਸ ਚਲੇ ਜਾਓ ਅਤੇ ਮਿੱਸੇ ਪ੍ਰਸ਼ਾਦੇ ਬਣਾ ਕੇ ਨਾਲ ਲੱਸੀ ਲੈ ਜਾ ਕੇ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਓ। ਇਸ ਤਰ੍ਹਾਂ ਗੁਰੂ ਜੀ ਨੂੰ ਖੁਸ਼ ਕਰਕੇ ਉਹਨਾਂ ਕੋਲੋਂ ਪੁੱਤਰ ਦਾ ਵਰਦਾਨ ਪ੍ਰਾਪਤ ਕਰੋ। ਮਾਤਾ ਗੰਗਾ ਜੀ ਨੇ ਇਸੇ ਤਰ੍ਹਾਂ ਹੀ ਕੀਤਾ। ਪ੍ਰਸ਼ਾਦਾ ਬਣਾ ਕੇ ਬਾਬਾ ਬੁੱਢਾ ਜੀ ਪਾਸ ਚਲੇ ਗਏ। ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ ਦੀ ਸ਼ਰਧਾ ਭਾਵਨਾ ਵੇਖ ਕੇ ਪ੍ਰਸ਼ਾਦਾ ਛਕਿਆ ਤੇ ਗੰਢੇ ਨੂੰ ਮੁੱਕੀ ਮਾਰੀ। ਗੰਢਾ ਭੰਨਣ ਤੋਂ ਬਾਅਦ ਗੁਰੂ ਜੀ ਨੇ ਮਾਤਾ ਜੀ ਨੂੰ ਵਰ ਦਿੱਤਾ ਕਿ ਤੁਹਾਡੇ ਘਰ ਤੇਜਸਵੀ ਪੁੱਤਰ ਪੈਦਾ ਹੋਏਗਾ, ਜੋ ਇਸ ਗੰਢੇ ਦੀ ਤਰ੍ਹਾਂ ਤੁਰਕਾਂ ਦੇ ਸਿਰ ਭੰਨੇਗਾ। ਬਾਬਾ ਬੁੱਢਾ ਸਾਹਿਬ ਜੀ ਦੇ ਅਸ਼ੀਰਵਾਦ ਤੋਂ ਬਾਅਦ ਮਾਤਾ ਗੰਗਾ ਜੀ ਦੇ ਘਰ ਪੁੱਤਰ ਨੇ ਜਨਮ ਲਿਆ, ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਨ। ਇੱਥੇ ਇਹ ਗੱਲ ਸੋਚਣ ਵਾਲੀ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਆਪ ਖੁਦ ਨਿਰੰਕਾਰ ਸਨ। ਸੰਗਤਾਂ ਨੂੰ ਤਰ੍ਹਾਂ ਤਰ੍ਹਾਂ ਦੇ ਵਰਦਾਨ ਦਿੰਦੇ ਸੀ, ਮੰਗੀਆਂ ਮੁਰਾਦਾਂ ਪੂਰੀਆਂ ਕਰਦੇ ਸੀ, ਪਰ ਉਹਨਾਂ ਦੇ ਵਿੱਚ ਇੰਨੀ ਨਿਮਰਤਾ ਸੀ ਕਿ ਉਹਨਾਂ ਨੇ ਬਾਬਾ ਬੁੱਢਾ ਜੀ ਨੂੰ ਸਨਮਾਨ ਦੇਣ ਵਾਸਤੇ ਮਾਤਾ ਗੰਗਾ ਜੀ ਨੂੰ ਉਹਨਾਂ ਦੇ ਕੋਲ ਭੇਜਿਆ, ਜੋ ਕਿ ਇਹ ਵਰਦਾਨ ਗੁਰੂ ਜੀ ਖੁਦ ਵੀ ਮਾਤਾ ਗੰਗਾ ਜੀ ਨੂੰ ਦੇ ਸਕਦੇ ਸੀ। ਗੁਰੂ ਅਮਰਦਾਸ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲੇ ਆਪਣੇ ਜਵਾਈ ਯਾਨੀ ਕਿ ਸ੍ਰੀ ਗੁਰੂ ਰਾਮਦਾਸ ਜੀ ਨੂੰ ਸ੍ਰੀ ਹਰਿਮੰਦਰ ਸਾਹਿਬ ਦੀ ਸਥਾਪਨਾ ਕਰਨ ਲਈ ਕਿਹਾ। ਫਿਰ ਸ੍ਰੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸ਼ਹਿਰ ਵਸਾਇਆ। ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਇੱਕ ਸਰੋਵਰ ਬਣਵਾਇਆ। ਸਰੋਵਰ ਦੇ ਵਿਚਕਾਰ ਇੱਕ ਥੜਾ ਬਣਵਾਇਆ, ਜਿੱਥੇ ਦਰਬਾਰ ਲਗਾਇਆ ਜਾਂਦਾ ਸੀ। ਸ੍ਰੀ ਗੁਰੂ ਰਾਮਦਾਸ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਰਹਿੰਦੀ ਸੇਵਾ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪੂਰੀ ਕੀਤੀ, ਜਿੱਥੇ ਹਰ ਸਮੇਂ ਕੀਰਤਨ ਚੱਲਦਾ ਸੀ। ਗੁਰੂ ਜੀ ਨੇ ਇਸ ਦਰਬਾਰ ਦੇ ਚਾਰ ਦਰਵਾਜ਼ੇ ਬਣਵਾਏ, ਜੋ ਹਰ ਸਮੇਂ ਸਾਰੀ ਸੰਗਤਾਂ ਵਾਸਤੇ ਖੁੱਲ੍ਹੇ ਰਹਿੰਦੇ ਹਨ। ਸ੍ਰੀ ਹਰਿਮੰਦਰ ਸਾਹਿਬ ਪਹਿਲਾ ਐਸਾ ਗੁਰੂ ਘਰ ਹੈ ਜਿੱਥੇ ਉੱਪਰੋਂ ਸੀੜ੍ਹੀਆਂ ਉਤਰ ਕੇ ਗੁਰੂ ਘਰ ਦੇ ਦਰਸ਼ਨ ਥੱਲੇ ਉਤਰ ਕੇ ਹੁੰਦੇ ਹਨ।
ਗੁਰੂ ਜੀ ਨੇ ਜਦੋਂ ਹਰਿਮੰਦਰ ਸਾਹਿਬ ਦੀ ਨੀਂਹ ਰਖਾਈ, ਸਭ ਤੋਂ ਮਹਾਨ ਪੁਰਖ ਸਾਈਂ ਮੀਆਂ ਮੀਰ ਜੀ ਕੋਲੋਂ ਗੁਰੂ ਅਰਜਨ ਦੇਵ ਜੀ ਨੇ ਨੀਂਹ ਰਖਾਈ। ਉਹ ਹਿੰਦੂਆਂ ਅਤੇ ਮੁਸਲਮਾਨਾਂ ਦੇ ਸਾਂਝੇ ਪੀਰ ਸਨ। ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਦਸੰਬਰ ਪੰਦਰਾਂ ਸੌ ਅਠਾਸੀ ਵਿੱਚ ਰਖਾਈ ਗਈ। ਗੁਰੂ ਜੀ ਨੇ ਸਾਰਾ ਹਰਿਮੰਦਰ ਸਾਹਿਬ ਦਾ ਕੰਮ ਆਪਣੀ ਨਿਗਰਾਨੀ ਵਿੱਚ ਹੀ ਕਰਾਇਆ, ਜਿਹਨੂੰ ਪੂਰਾ ਹੋਣ ਲਈ ਘੱਟ ਤੋਂ ਘੱਟ ਅੱਠ ਸਾਲ ਲੱਗੇ। ਉਸ ਵੇਲੇ ਗੁਰੂ ਜੀ ਨੇ ਬਚਨ ਕੀਤੇ, ਜਿਹੜਾ ਇਸ ਸਰੋਵਰ ਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਇਸ਼ਨਾਨ ਕਰੇਗਾ, ਉਸ ਨੂੰ ਮੁਕਤੀ ਮਿਲੇਗੀ, ਸਾਰੇ ਉਸ ਦੇ ਦੁੱਖ ਦੂਰ ਹੋਣਗੇ। ਫਿਰ ਗੁਰੂ ਜੀ ਨੇ ਅੰਮ੍ਰਿਤਸਰ ਤੋਂ ਬਾਈ ਕਿਲੋਮੀਟਰ ਦੂਰ ਇੱਕ ਸਰੋਵਰ ਬਣਵਾਇਆ, ਜਿਹਦਾ ਨਾਮ ਰੱਖਿਆ ਤਰਨ ਤਾਰਨ, ਜਿਸ ਦਾ ਅਰਥ ਹੈ ਜਿਹੜਾ ਇਸ ਵਿੱਚ ਇਸ਼ਨਾਨ ਕਰੇਗਾ, ਉਸ ਦੇ ਤਨ ਮਨ ਦੇ ਸਾਰੇ ਰੋਗ ਦੂਰ ਹੋ ਜਾਣਗੇ, ਉਹ ਭਵ ਸਾਗਰ ਤੋਂ ਪਾਰ ਹੋ ਜਾਏਗਾ। ਇਸ ਸਰੋਵਰ ਦੇ ਆਸ-ਪਾਸ ਗੁਰੂ ਜੀ ਨੇ ਇੱਕ ਨਗਰ ਵਸਾਇਆ, ਜਿਸ ਦਾ ਨਾਮ ਵੀ ਤਰਨ ਤਾਰਨ ਰੱਖਿਆ। ਐਸੇ ਨਗਰ ਦੇ ਵਿੱਚ ਗੁਰੂ ਜੀ ਨੇ ਕੋਹੜੀਆਂ ਲਈ ਕੁਸ਼ਟ ਆਸ਼ਰਮ ਬਣਵਾਇਆ, ਜਿੱਥੇ ਮੁਫਤ ਇਲਾਜ ਤੇ ਮੁਫਤ ਦਵਾ ਦਿੱਤੀ ਜਾਂਦੀ ਸੀ। ਤਰਨ ਤਾਰਨ ਤੋਂ ਬਾਅਦ ਗੁਰੂ ਜੀ ਨੇ ਜਲੰਧਰ ਵਿੱਚ ਕਰਤਾਰਪੁਰ ਦੀ ਨੀਂਹ ਰੱਖੀ, ਜਿੱਥੇ ਸਿੱਖ ਧਰਮ ਦਾ ਪ੍ਰਚਾਰ ਕਰਨ ਲਈ ਆਸਾਨੀ ਹੋਏਗੀ। ਲੋਕਾਂ ਦੀ ਪਾਣੀ ਦੀ ਸਮੱਸਿਆ ਦੂਰ ਕਰਨ ਲਈ ਗੁਰੂ ਜੀ ਨੇ ਉੱਥੇ ਇੱਕ ਖੂਹ ਬਣਵਾਇਆ, ਜਿਸ ਦਾ ਨਾਮ ਗੰਗਸਰ ਰੱਖਿਆ ਅਤੇ ਸੰਗਤਾਂ ਨੂੰ ਕਿਹਾ, ਇਸ ਸਰੋਵਰ ਦਾ ਜਲ ਗੰਗਾ ਵਰਗਾ ਪਵਿੱਤਰ ਹੋਵੇਗਾ। ਇਤਿਹਾਸ ਵਿੱਚ ਦਰਜ ਹੈ ਕਿ ਗੁਰੂ ਜੀ ਦੀ ਸੰਗਤ ਵਿੱਚੋਂ ਇੱਕ ਸਿੱਖ ਉੱਠਿਆ ਅਤੇ ਕਹਿਣ ਲੱਗਾ ਕਿ ਮੈਨੂੰ ਇਸ ਗੱਲ ਤੇ ਸ਼ੰਕਾ ਹੈ, ਤੇ ਗੁਰੂ ਜੀ ਨੇ ਉਸ ਦੀ ਸ਼ੰਕਾ ਦੂਰ ਕਰਨ ਵਾਸਤੇ ਉਸ ਖੂਹ ਦੇ ਵਿੱਚ ਬਹਿਤੀ ਹੋਈ ਗੰਗਾ ਦਿਖਾ ਦਿੱਤੀ। ਜਿਸ ਜਗ੍ਹਾ ਤੇ ਗੁਰੂ ਜੀ ਬੈਠ ਕੇ ਕੀਰਤਨ ਤੇ ਸੰਗਤ ਕਰਦੇ ਸਨ, ਉੱਥੇ ਇਸ ਸਮੇਂ ਇਤਿਹਾਸਿਕ ਗੁਰਦੁਆਰਾ ਗੁਰਦੁਆਰਾ ਗੰਗਸਰ ਸਾਹਿਬ ਸਜਿਆ ਹੋਇਆ ਹੈ। ਗੁਰੂ ਰਾਮਦਾਸ ਜੀ ਨੇ ਮਸੰਦਾਂ ਦੀ ਪ੍ਰਥਾ ਸ਼ੁਰੂ ਕੀਤੀ ਸੀ ਤੇ ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਸ ਪ੍ਰਥਾ ਨੂੰ ਜਾਰੀ ਰੱਖਿਆ। ਗੁਰੂ ਜੀ ਨੇ ਸੰਗਤਾਂ ਨੂੰ ਕਿਹਾ ਕਿ ਤੁਸੀਂ ਆਪਣੀ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਕੱਢ ਕੇ ਮਸੰਦਾਂ ਲਈ ਕੱਢਣਾ ਹੈ, ਜਿਸ ਨੂੰ ਦਸਵੰਧ ਕਿਹਾ ਜਾਣਾ ਹੈ, ਅਤੇ ਗੁਰੂ ਜੀ ਦੇ ਨਾਮ ਦਾ ਕੱਢਿਆ ਹੋਇਆ ਇਹ ਦਸਵੰਧ ਮਸੰਦਾਂ ਨੂੰ ਦਿੱਤਾ ਜਾਵੇਗਾ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਇਹ ਖਬਰ ਮਿਲੀ ਕਿ ਪ੍ਰਿਥੀ ਚੰਦ ਦੇ ਪੁੱਤਰ ਮਿਹਰਬਾਨ ਨੇ ਇੱਕ ਗ੍ਰੰਥ ਲਿਖਣਾ ਸ਼ੁਰੂ ਕੀਤਾ ਹੈ, ਜਿਸ ਦੇ ਵਿੱਚ ਪਹਿਲੀ ਚਾਰ ਪਾਤਸ਼ਾਹੀਆਂ ਦੀ ਬਾਣੀ ਅਤੇ ਭਗਤਾਂ ਦੀ ਬਾਣੀ ਨੂੰ ਲਿਖਿਆ ਗਿਆ ਹੈ, ਅਤੇ ਸਭ ਤੋਂ ਵੱਡੀ ਗੱਲ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਥੱਲੇ ਮਿਹਰਬਾਨ ਨੇ ਆਪਣੀ ਬਾਣੀ ਲਿਖੀ ਹੈ। ਗੁਰੂਆਂ ਦੀ ਲਿਖੀ ਹੋਈ ਬਾਣੀ ਦੇ ਨਾਲ ਉਸਨੇ ਆਪਣੀ ਬਾਣੀ ਨੂੰ ਜੋੜ ਕੇ ਇਸ ਤਰ੍ਹਾਂ ਮਿਲਾ ਦਿੱਤਾ ਕਿ ਕੱਚੀ ਬਾਣੀ ਤੇ ਸੱਚੀ ਬਾਣੀ ਦਾ ਕੋਈ ਫਰਕ ਨਹੀਂ ਸੀ ਲੱਗਦਾ। ਉਸ ਵੇਲੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਜੀ ਨਾਲ ਅਤੇ ਗੁਰਦਾਸ ਜੀ ਨਾਲ ਸਲਾਹ ਕੀਤੀ ਅਤੇ ਚਾਰ ਪਾਤਸ਼ਾਹੀਆਂ ਅਤੇ ਆਪਣੀ ਬਾਣੀ ਅਤੇ ਭਗਤਾਂ ਦੀ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਵਾਉਣ ਦਾ ਫੈਸਲਾ ਲਿਆ, ਤਾਂ ਕਿ ਇਸ ਬਾਣੀ ਦੀ ਕੋਈ ਛੇੜਛਾੜ ਨਾ ਕਰ ਸਕੇ। ਬਾਬਾ ਬੁੱਢਾ ਸਾਹਿਬ ਜੀ ਨੂੰ ਸ੍ਰੀ ਦਰਬਾਰ ਸਾਹਿਬ ਦੀ ਸੇਵਾ ਸੌਂਪ ਕੇ ਆਪ ਸ੍ਰੀ ਗੁਰੂ ਰਾਮਸਰ ਜੀ ਆ ਗਏ। ਸ੍ਰੀ ਗੁਰੂ ਰਾਮਸਰ ਸਾਰੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਵਾਈ ਤੇ ਬਾਣੀ ਨੂੰ ਇਸੇ ਤਰ੍ਹਾਂ ਲਿਖਿਆ ਜਿਸ ਤਰ੍ਹਾਂ ਉਹ ਪ੍ਰਗਟ ਹੋਈ ਸੀ।